ਦੇਖੋ, ਸਾਡੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਫੈਸਲਾ ਹੈ ਕਿ ਕਿਸੇ ਵੀ ਪਾਰਟੀ ਨੂੰ ਅਸੀਂ ਸਮਰਥਨ ਨਹੀਂ ਕਰ ਰਹੇ ਇਹਨਾਂ ਬਾਈ ਇਲੈਕਸ਼ਨਾਂ ਦੇ ਵਿੱਚ
ਜੀ।
ਤੇ ਇਸ ਕਰਕੇ ਜਿਹੜਾ ਸਾਡਾ ਕਿਸੇ ਨੂੰ ਸਮਰਥਨ ਕਰਨ ਦਾ ਤਾਂ ਬਣਦਾ ਨਹੀਂ, ਪਰ ਫਿਰ ਵੀ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ, ਸਾਡੀ ਪੰਥਕ ਪਾਰਟੀ ਹੈ, ਵੀ ਜੇ ਪੰਥਕ ਉਮੀਦਵਾਰ ਜਿੱਤਣ ਤਾਂ ਉਹਦੇ ਨਾਲ ਜਿਹੜਾ ਹੈ ਇੱਕ ਪੰਜਾਬ ਦੀ ਸਿਆਸਤ ਨੂੰ, ਪੰਜਾਬ ਦੇ ਵਿੱਚ ਉਸ ਪੰਥਕ ਸੋਚ ਨੂੰ ਉਭਾਰਨ ਦੇ ਵਿੱਚ ਜ਼ਰੂਰ ਮਦਦ ਮਿਲੇਗੀ। ਤੇ ਅੱਜ ਲੋੜ ਵੀ ਹੈ ਕਿ ਜਿਹੜੇ ਪੰਥਕ ਵਿਚਾਰਧਾਰਾ ਵਾਲੇ ਲੋਕ ਨੇ ਉਹ ਇਕੱਠੇ ਹੋਣ ਤੇ ਜਿਹੜਾ ਹੈ ਪੰਜਾਬ ਦੇ ਵਿੱਚ ਦੁਬਾਰੇ ਉਸ ਪੰਥਕ ਸਿਆਸਤ ਦੀ ਜਿਹੜੀ ਹੈ ਦੁਬਾਰੇ ਮੁੜ ਸੁਰਜੀਤੀ ਹੋਵੇ। ਸੋ ਉਸ ਵਾਸਤੇ ਅਸੀਂ ਦਿਲੋਂ ਇਹ ਜ਼ਰੂਰ ਚਾਹੁੰਦੇ ਹਾਂ ਵੀ ਜਿਹੜੇ ਪੰਥਕ ਉਮੀਦਵਾਰ ਨੇ ਸਾਰੀਆਂ ਸੀਟਾਂ ਤੇ ਜਿਹੜੇ ਵੀ ਹੈਗੇ ਨੇ, ਚਾਹੇ ਗਿਣਤੀ 'ਚ ਬਹੁਤ ਥੋੜ੍ਹੇ ਨੇ, ਪਰ ਕੋਈ ਪੰਥਕ ਉਮੀਦਵਾਰ ਜੇ ਜਿੱਤ ਸਕਦਾ ਹੋਵੇ ਤਾਂ ਅਸੀਂ ਜ਼ਰੂਰ ਚਾਹਾਂਗੇ ਵੀ ਉਹ ਜਿੱਤਣ।
ਗੋਬਿੰਦ ਸਿੰਘ ਦੇ ਪਿਛੋਕੜ ਨੂੰ ਕਿਵੇਂ ਦੇਖਦੇ ਹੋ, ਜਿਵੇਂ ਬਾਬਾ ਦੀਪ ਸਿੰਘ ਜੀ ਦੀ ਨੌਵੀਂ ਪੀੜ੍ਹੀ ਵਿੱਚੋਂ ਨੇ?
ਦੇਖੋ, ਇਹ ਤਾਂ ਪਿਛੋਕੜ ਦਾ ਅਸੀਂ ਉਹਨਾਂ ਦਾ ਵੈਸੇ ਸਤਿਕਾਰ ਕਰਦੇ ਹਾਂ, ਮਾਨ ਸਾਹਿਬ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਕੁਰਬਾਨੀ ਹੈ। ਤੇ ਪਰ ਜਿਵੇਂ ਮੈਂ ਤੁਹਾਨੂੰ ਦੱਸਿਆ, ਇੰਡੀਵਿਜੂਅਲ ਤੌਰ 'ਤੇ ਇੱਕ ਸੋਚ ਦੇ ਵਿਚਾਰਧਾਰਾ ਦੇ ਤੌਰ 'ਤੇ ਚਾਹੇ ਅਸੀਂ ਉਹਨਾਂ ਦੇ ਨਾਲ ਸਹਿਮਤ ਹਾਂ, ਪਰ ਕਿਤੇ ਨਾ ਕਿਤੇ ਕਿਉਂਕਿ ਇਹ ਫੈਸਲਾ ਕੋਈ ਵੀ ਕਿਹਦਾ ਸਮਰਥਨ ਕਰਨਾ ਹੈ, ਕਿਹਦੇ ਸਾਥ ਦੇਣਾ, ਉਹ ਮੇਰਾ ਆਪਦਾ ਨਹੀਂ ਹੈ, ਉਹ ਸਾਡੀ ਪਾਰਟੀ ਦਾ ਫੈਸਲਾ ਹੁੰਦਾ। ਤੇ ਉਸ ਕਰਕੇ ਪਾਰਟੀ ਨੇ ਚਾਹੇ ਇਹ ਫੈਸਲਾ ਕੀਤਾ ਵੀ ਕਿਸੇ ਦੀ ਵੀ ਜਿਹੜਾ ਹੈ ਓਪਨਲੀ ਸਮਰਥਨ ਨਹੀਂ ਕਰਨਾ, ਸੋ ਇਸ ਕਰਕੇ ਅਸੀਂ ਓਪਨਲੀ ਨਹੀਂ ਕਰ ਸਕਦੇ ਕਿਸੇ ਦਾ। ਹਾਂ, ਜੇ ਪੰਥਕ ਉਮੀਦਵਾਰ ਤਗੜੇ ਹੁੰਦੇ ਨੇ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੋਊਗੀ।
ਸਰ, ਤੁਸੀਂ ਅਕਾਲੀ ਸੁਧਾਰ ਲਹਿਰ ਦੀ ਗੱਲ ਕਰਦੇ ਹੋ, ਪਿਛਲੇ 40 ਸਾਲਾਂ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਅਕਾਲੀ ਸੁਧਾਰ ਲਹਿਰ ਦੀ ਗੱਲ ਕਰ ਰਹੇ ਨੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਤੇ ਅਕਾਲੀ ਦਲ ਦੀ ਭਲਾਈ ਲਈ ਇੱਕ ਪਲੇਟਫਾਰਮ ਤੇ ਇਕੱਠੇ ਹੋਣਗੇ?
ਬਿਲਕੁਲ, ਮੈਂ ਤਾਂ ਇਹ ਕਹਿਣਾ ਪੰਥ ਦੀਆਂ ਸਾਰੀਆਂ ਤਾਕਤਾਂ ਨੂੰ ਇਕੱਠੇ ਹੋਣਾ ਚਾਹੀਦਾ, ਤਾਂ ਹੀ ਅੱਜ ਜਿਹੜੇ ਹਾਲਾਤ ਬਣ ਗਏ ਨੇ ਜੇ ਚੋਂ ਉੱਭਰਨਾ। ਦੇਖੋ, ਸਿਆਸੀ ਮਤਭੇਦ ਵਿਚਾਰਧਾਰਾ ਤੇ ਇਹ ਨਹੀਂ ਹੁੰਦਾ ਵੀ ਸਾਰੀ 100% ਦੀ ਇਕਜੁੱਟਤਾ ਹੋ ਸਕਦੀ ਹੈ, ਇੱਕ ਵਿਚਾਰਧਾਰਾ ਬਣ ਸਕਦੀ ਹੈ। ਕੋਈ ਨਰਮ ਵੀ ਹੋ ਸਕਦੀ ਕਿਸੇ ਦੀ ਸੋਚ, ਕਿਸੇ ਦੀ ਥੋੜ੍ਹੀ ਜਿਹੀ ਗਰਮ ਖਿਆਲੀ ਵੀ ਹੋ ਸਕਦਾ ਹੈ, ਕਿਸੇ ਦਾ ਜਿਹੜਾ ਹੈ ਕੁਛ ਨਾ ਕੁਛ, ਕੋਈ ਖਾਲਿਸਤਾਨ ਦੀ ਗੱਲ ਕਰਦਾ ਹੈ, ਕੋਈ ਜਿਹੜਾ ਹੈ ਦੇਸ਼ ਦੀ ਹਿੰਦੁਸਤਾਨ ਦੀ ਗੱਲ ਕਰਦਾ ਹੈ, ਕੋਈ ਸੰਵਿਧਾਨ ਦੀ ਗੱਲ ਕਰਦਾ ਹੈ। ਇਹ 'ਚ ਪਰ ਗੱਲ ਹੈ ਵੀ ਇੱਕ ਚੀਜ਼ ਜਿਹੜੀ ਹੈ, ਇੱਕ ਪੰਥਕ ਸੋਚ ਜ਼ਰੂਰ ਸਾਨੂੰ ਜੋੜਦੀ ਹੈ, ਉਹ ਸਾਡੀ 'ਚ ਕਾਮਨ ਚੀਜ਼ ਤਾਂ ਹੈ ਹੀ ਹੈ। ਸੋ ਕਿਤੇ ਨਾ ਕਿਤੇ ਜਿਹੜੀ ਜ਼ਿਆਦਾ ਲੋਕ ਚਾਹੁੰਦੇ ਨੇ, ਜੇ ਉਹਦੇ 'ਤੇ ਸਹਿਮਤੀ ਬਣ ਸਕੇ ਤਾਂ ਇਕੱਠੇ ਹੋ ਕੇ ਇਕਜੁੱਟ ਹੋਣਾ ਚਾਹੀਦਾ, ਮੈਂ ਤਾਂ ਇਹ ਗੱਲ ਮੰਨਦਾ।
ਪੰਜਾਬ।
ਹਾਂਜੀ ਢੀਂਡਸਾ ਸਾਹਿਬ, ਅੱਜ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਜੀ, ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਚਲੋ ਭਾਵੇਂ ਲੇਟ ਹੋਇਆ, ਪਰ ਜੋ ਲੋਕਾਂ ਦੀਆਂ ਭਾਵਨਾਵਾਂ ਸੀ, ਜਿਹੜੇ ਅਕਾਲੀ ਦਲ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਅਕਾਲੀ ਦਲ ਦਾ ਦਰਦ ਰੱਖਣ ਵਾਲੇ ਨੇ, ਉਹਨਾਂ ਨੂੰ ਸੀ ਵੀ ਸੁਖਬੀਰ ਸਿੰਘ ਬਾਦਲ ਕੁਝ ਸਮੇਂ ਲਈ ਪਿੱਛੇ ਹਟਣ ਤੇ ਦੁਬਾਰੇ ਜਿਹੜਾ ਅਕਾਲੀ ਦਲ ਦੀ ਸੁਰਜੀਤੀ ਦਾ ਰਾਹ ਦੁਬਾਰੇ ਪੱਧਰਾ ਹੋਵੇ। ਸੋ ਉਹਨਾਂ ਦੇ ਫੈਸਲੇ ਨਾਲ ਕਿਤੇ ਨਾ ਕਿਤੇ ਜੇ ਉਹਨਾਂ ਨੇ ਇਹ ਸੱਚੇ ਮਨੋਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਸੋਚ ਦੇ ਨਾਲ ਸੱਚੇ ਮਨੋਂ ਜੇ ਇਹ ਕੀਤਾ ਫੈਸਲਾ, ਤਾਂ ਇਹਦਾ ਸਵਾਗਤ ਕਰਨਾ ਬਣਦਾ।
ਜਿਹੜੀ ਅਕਾਲੀ ਦਲ ਸੁਧਾਰ ਲਹਿਰ ਸੀ, ਉਹਦਾ ਕੀ ਮਕਸਦ ਸੀ?
ਦੇਖੋ, ਅਕਾਲੀ ਦਲ ਸੁਧਾਰ ਲਹਿਰ ਅਸੀਂ ਇਸ ਕਰਕੇ ਚਲਾਈ ਸੀ ਵੀ ਜਿਵੇਂ ਹੌਲੀ ਹੌਲੀ ਲੋਕਾਂ ਦਾ ਭਰੋਸਾ ਖਤਮ ਹੋ ਰਿਹਾ ਸੀ ਅਕਾਲੀ ਦਲ 'ਚ, ਅਸੀਂ ਕਿਹਾ ਸੀ ਵੀ ਅਕਾਲੀ ਦਲ ਦੇ ਰਿਵਾਈਵਲ ਲਈ ਤੁਸੀਂ ਸਟੈਪ ਚੱਕੋ। ਪਹਿਲਾਂ ਤਾਂ ਕਿਹਾ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਅਸਤੀਫਾ ਦਿਓ, ਕਿਸੇ ਹੋਰ ਵਿਅਕਤੀ ਨੂੰ ਜ਼ਿੰਮੇਵਾਰੀ ਪਾਰਟੀ ਦੀ ਦਿੱਤੀ ਜਾਵੇ ਜਿਹਦੇ ਤੇ ਲੋਕਾਂ ਦਾ ਵਿਸ਼ਵਾਸ ਹੋਵੇ, ਭਰੋਸਾ ਹੋਵੇ ਤੇ ਉਹ ਦੁਬਾਰੇ ਲੋਕਾਂ ਨੂੰ ਅਕਾਲੀ ਦਲ ਮਗਰ ਜੋੜ ਸਕੇ, ਚਾਹੇ ਕੋਈ ਧਾਰਮਿਕ ਸ਼ਖਸੀਅਤ ਹੋਵੇ, ਚਾਹੇ ਕੋਈ ਸਿਆਸੀ ਹੋਵੇ, ਪਰ ਉਹਦਾ ਇੱਕ ਲੋਕਾਂ ਦੇ ਵਿੱਚ ਵਧੀਆ ਅਕਸ ਤੇ ਇੱਕ ਵਿਸ਼ਵਾਸ ਹੋਵੇ, ਭਰੋਸੇਯੋਗਤਾ ਹੋਵੇ। ਤੇ ਦੂਸਰੀ ਵੀ ਜਿਹੜੀ ਪੁਰਾਣੇ ਸਿਧਾਂਤ ਸੀ ਜਿਨ੍ਹਾਂ ਤੇ ਸ਼੍ਰੋਮਣੀ ਅਕਾਲੀ ਦਲ ਲੈ ਕੇ ਜਿਹਨਾਂ ਨੂੰ ਚੱਲਿਆ ਹੋਇਆ ਸੀ, ਉਹਦੇ ਦੁਬਾਰੇ ਆਈਏ, ਜਿਹਦੇ 'ਚ ਪੰਥਕ ਮੁੱਦਿਆਂ ਨੂੰ ਅਸੀਂ ਪਹਿਲ ਦਈਏ ਅਤੇ ਉਹ ਪੰਥਕ ਸੋਚ ਨੂੰ ਮੂਹਰੇ ਰੱਖ ਕੇ ਜਿਹੜੀ ਹੈ ਸਿਆਸਤ ਸ਼੍ਰੋਮਣੀ ਅਕਾਲੀ ਦਲ ਕਰੇ। ਸੋ ਇਹ ਦੋ ਤਿੰਨ ਮੁੱਦੇ ਸੀ ਜਿਨ੍ਹਾਂ ਕਰਕੇ ਸਮੇਂ-ਸਮੇਂ ਤੇ ਸਾਰੇ ਕਹਿੰਦੇ ਰਹੇ, ਪਰ ਉਹਨਾਂ ਨੇ ਨਹੀਂ ਸੁਣੀ ਤੇ ਇਹਦੇ ਕਰਕੇ ਫਿਰ ਅਸੀਂ ਜਦ ਗੱਲ ਕੀਤੀ ਸਾਨੂੰ ਪਾਰਟੀ ਚੋਂ ਕੱਢੇ। ਅਸੀਂ ਤਾਂ ਪਾਰਟੀ ਛੱਡੀ ਨਹੀਂ ਕਿਸੇ ਨੇ, ਅਸੀਂ ਵੱਖ ਨਹੀਂ ਹੋਏ। ਗੱਲ ਹੈ ਵੀ ਉਹਨਾਂ ਨੇ ਸਾਨੂੰ ਪਾਰਟੀ ਚੋਂ ਕੱਢਿਆ।
ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਨੌਵੀਂ ਪੀੜ੍ਹੀ ਵਿੱਚੋਂ ਪੰਥਕ ਉਮੀਦਵਾਰ ਵਜੋਂ ਗੋਬਿੰਦ ਸਿੰਘ ਸੰਧੂ ਬਰਨਾਲਾ ਤੋਂ ਜਿਮਨੀ ਚੋਣ ਲੜ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਫੈਸਲਾ ਹੈ ਕਿ ਕਿਸੇ ਵੀ ਪਾਰਟੀ ਨੂੰ ਅਸੀਂ ਸਮਰਥਨ ਨਹੀਂ ਕਰ ਰਹੇ ਇਹਨਾਂ ਬਾਈ ਇਲੈਕਸ਼ਨਾਂ ਦੇ ਵਿੱਚ
ਜੀ।
ਤੇ ਇਸ ਕਰਕੇ ਜਿਹੜਾ ਸਾਡਾ ਕਿਸੇ ਨੂੰ ਸਮਰਥਨ ਕਰਨ ਦਾ ਤਾਂ ਬਣਦਾ ਨਹੀਂ, ਪਰ ਫਿਰ ਵੀ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ, ਸਾਡੀ ਪੰਥਕ ਪਾਰਟੀ ਹੈ, ਵੀ ਜੇ ਪੰਥਕ ਉਮੀਦਵਾਰ ਜਿੱਤਣ ਤਾਂ ਉਹਦੇ ਨਾਲ ਜਿਹੜਾ ਹੈ ਇੱਕ ਪੰਜਾਬ ਦੀ ਸਿਆਸਤ ਨੂੰ, ਪੰਜਾਬ ਦੇ ਵਿੱਚ ਉਸ ਪੰਥਕ ਸੋਚ ਨੂੰ ਉਭਾਰਨ ਦੇ ਵਿੱਚ ਜ਼ਰੂਰ ਮਦਦ ਮਿਲੇਗੀ। ਤੇ ਅੱਜ ਲੋੜ ਵੀ ਹੈ ਕਿ ਜਿਹੜੇ ਪੰਥਕ ਵਿਚਾਰਧਾਰਾ ਵਾਲੇ ਲੋਕ ਨੇ ਉਹ ਇਕੱਠੇ ਹੋਣ ਤੇ ਜਿਹੜਾ ਹੈ ਪੰਜਾਬ ਦੇ ਵਿੱਚ ਦੁਬਾਰੇ ਉਸ ਪੰਥਕ ਸਿਆਸਤ ਦੀ ਜਿਹੜੀ ਹੈ ਦੁਬਾਰੇ ਮੁੜ ਸੁਰਜੀਤੀ ਹੋਵੇ। ਸੋ ਉਸ ਵਾਸਤੇ ਅਸੀਂ ਦਿਲੋਂ ਇਹ ਜ਼ਰੂਰ ਚਾਹੁੰਦੇ ਹਾਂ ਵੀ ਜਿਹੜੇ ਪੰਥਕ ਉਮੀਦਵਾਰ ਨੇ ਸਾਰੀਆਂ ਸੀਟਾਂ ਤੇ ਜਿਹੜੇ ਵੀ ਹੈਗੇ ਨੇ, ਚਾਹੇ ਗਿਣਤੀ 'ਚ ਬਹੁਤ ਥੋੜ੍ਹੇ ਨੇ, ਪਰ ਕੋਈ ਪੰਥਕ ਉਮੀਦਵਾਰ ਜੇ ਜਿੱਤ ਸਕਦਾ ਹੋਵੇ ਤਾਂ ਅਸੀਂ ਜ਼ਰੂਰ ਚਾਹਾਂਗੇ ਵੀ ਉਹ ਜਿੱਤਣ।
ਗੋਬਿੰਦ ਸਿੰਘ ਦੇ ਪਿਛੋਕੜ ਨੂੰ ਕਿਵੇਂ ਦੇਖਦੇ ਹੋ, ਜਿਵੇਂ ਬਾਬਾ ਦੀਪ ਸਿੰਘ ਜੀ ਦੀ ਨੌਵੀਂ ਪੀੜ੍ਹੀ ਵਿੱਚੋਂ ਨੇ?
ਦੇਖੋ, ਇਹ ਤਾਂ ਪਿਛੋਕੜ ਦਾ ਅਸੀਂ ਉਹਨਾਂ ਦਾ ਵੈਸੇ ਸਤਿਕਾਰ ਕਰਦੇ ਹਾਂ, ਮਾਨ ਸਾਹਿਬ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਕੁਰਬਾਨੀ ਹੈ। ਤੇ ਪਰ ਜਿਵੇਂ ਮੈਂ ਤੁਹਾਨੂੰ ਦੱਸਿਆ, ਇੰਡੀਵਿਜੂਅਲ ਤੌਰ 'ਤੇ ਇੱਕ ਸੋਚ ਦੇ ਵਿਚਾਰਧਾਰਾ ਦੇ ਤੌਰ 'ਤੇ ਚਾਹੇ ਅਸੀਂ ਉਹਨਾਂ ਦੇ ਨਾਲ ਸਹਿਮਤ ਹਾਂ, ਪਰ ਕਿਤੇ ਨਾ ਕਿਤੇ ਕਿਉਂਕਿ ਇਹ ਫੈਸਲਾ ਕੋਈ ਵੀ ਕਿਹਦਾ ਸਮਰਥਨ ਕਰਨਾ ਹੈ, ਕਿਹਦੇ ਸਾਥ ਦੇਣਾ, ਉਹ ਮੇਰਾ ਆਪਦਾ ਨਹੀਂ ਹੈ, ਉਹ ਸਾਡੀ ਪਾਰਟੀ ਦਾ ਫੈਸਲਾ ਹੁੰਦਾ। ਤੇ ਉਸ ਕਰਕੇ ਪਾਰਟੀ ਨੇ ਚਾਹੇ ਇਹ ਫੈਸਲਾ ਕੀਤਾ ਵੀ ਕਿਸੇ ਦੀ ਵੀ ਜਿਹੜਾ ਹੈ ਓਪਨਲੀ ਸਮਰਥਨ ਨਹੀਂ ਕਰਨਾ, ਸੋ ਇਸ ਕਰਕੇ ਅਸੀਂ ਓਪਨਲੀ ਨਹੀਂ ਕਰ ਸਕਦੇ ਕਿਸੇ ਦਾ। ਹਾਂ, ਜੇ ਪੰਥਕ ਉਮੀਦਵਾਰ ਤਗੜੇ ਹੁੰਦੇ ਨੇ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੋਊਗੀ।
ਸਰ, ਤੁਸੀਂ ਅਕਾਲੀ ਸੁਧਾਰ ਲਹਿਰ ਦੀ ਗੱਲ ਕਰਦੇ ਹੋ, ਪਿਛਲੇ 40 ਸਾਲਾਂ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਅਕਾਲੀ ਸੁਧਾਰ ਲਹਿਰ ਦੀ ਗੱਲ ਕਰ ਰਹੇ ਨੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਤੇ ਅਕਾਲੀ ਦਲ ਦੀ ਭਲਾਈ ਲਈ ਇੱਕ ਪਲੇਟਫਾਰਮ ਇਕੱਠੇ ਹੁੰਦਾ?
ਬਿਲਕੁਲ, ਮੈਂ ਤਾਂ ਇਹ ਕਹਿਣਾ ਪੰਥ ਦੀਆਂ ਸਾਰੀਆਂ ਤਾਕਤਾਂ ਨੂੰ ਇਕੱਠੇ ਹੋਣਾ ਚਾਹੀਦਾ, ਤਾਂ ਹੀ ਅੱਜ ਜਿਹੜੇ ਹਾਲਾਤ ਬਣ ਗਏ ਨੇ ਜੇ ਚੋਂ ਉੱਭਰਨਾ। ਦੇਖੋ, ਸਿਆਸੀ ਮਤਭੇਦ ਵਿਚਾਰਧਾਰਾ ਤੇ ਇਹ ਨਹੀਂ ਹੁੰਦਾ ਵੀ ਸਾਰੀ 100% ਇਕਜੁੱਟਤਾ ਹੋ ਸਕਦੀ ਹੈ, ਇੱਕ ਵਿਚਾਰਧਾਰਾ ਬਣ ਸਕਦੀ ਹੈ। ਕੋਈ ਨਰਮ ਵੀ ਹੋ ਸਕਦੀ ਕਿਸੇ ਦੀ ਸੋਚ, ਕਿਸੇ ਦੀ ਥੋੜ੍ਹੀ ਜਿਹੀ ਗਰਮ ਖਿਆਲੀ ਵੀ ਹੋ ਸਕਦਾ ਹੈ, ਕਿਸੇ ਦਾ ਜਿਹੜਾ ਹੈ ਕੁਛ ਨਾ ਕੁਛ, ਕੋਈ ਖਾਲਿਸਤਾਨ ਦੀ ਗੱਲ ਕਰਦਾ ਹੈ, ਕੋਈ ਜਿਹੜਾ ਹੈ ਦੇਸ਼ ਦੀ ਹਿੰਦੁਸਤਾਨ ਦੀ ਗੱਲ ਕਰਦਾ ਹੈ, ਕੋਈ ਸੰਵਿਧਾਨ ਦੀ ਗੱਲ ਕਰਦਾ ਹੈ। ਇਹ 'ਚ ਪਰ ਗੱਲ ਹੈ ਵੀ ਇੱਕ ਚੀਜ਼ ਜਿਹੜੀ ਹੈ, ਇੱਕ ਪੰਥਕ ਸੋਚ ਜ਼ਰੂਰ ਸਾਨੂੰ ਜੋੜਦੀ ਹੈ, ਉਹ ਸਾਡੀ 'ਚ ਕਾਮਨ ਚੀਜ਼ ਤਾਂ ਹੈ ਹੀ ਹੈ। ਸੋ ਕਿਤੇ ਨਾ ਕਿਤੇ ਜਿਹੜੀ ਜ਼ਿਆਦਾ ਲੋਕ ਚਾਹੁੰਦੇ ਨੇ, ਜੇ ਉਹਦੇ 'ਤੇ ਸਹਿਮਤੀ ਬਣ ਸਕੇ ਤਾਂ ਇਕੱਠੇ ਹੋ ਕੇ ਇਕਜੁੱਟ ਹੋਣਾ ਚਾਹੀਦਾ, ਮੈਂ ਤਾਂ ਇਹ ਗੱਲ ਮੰਨਦਾ।
ਪੰਜਾਬ ਸਰਕਾਰ ਦੇ ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਜਿਹੜੀ ਮੌਜੂਦਾ ਹੈਗੀ ਹੈ, ਇਹਨੇ ਪੰਜਾਬ ਦਾ ਬੇੜਾ ਗਰਕ ਕਰਤਾ। ਤੁਸੀਂ ਇੱਕ ਵੀ ਪ੍ਰਾਪਤੀ ਉਹ ਨਹੀਂ ਦੱਸ ਸਕਦੇ ਵੀ ਅਸੀਂ ਆਹ ਕੀਤੀ ਹੈ। ਪੰਜਾਬ ਦੇ ਵਿੱਚ ਨਸ਼ੇ ਸਿਖਰਾਂ 'ਤੇ ਪਹੁੰਚਿਆ ਹੋਇਆ, ਜੁਰਮ ਕ੍ਰਾਈਮ ਸਿਖਰਾਂ 'ਤੇ ਪਹੁੰਚਿਆ ਹੋਇਆ, ਕਿਸਾਨ ਮੰਡੀਆਂ 'ਚ ਰੁਲ ਰਿਹਾ, ਨਾ ਹੀ ਕੋਈ ਐਸਾ ਵਰਗ ਨਹੀਂ ਜਿਹੜਾ ਨਹੀਂ ਖੁਸ਼ ਹੋਵੇ। ਵਪਾਰੀ ਦੁਖੀ ਹੈ, ਜਿਹੜੇ ਮੁਲਾਜ਼ਮ ਨੇ ਉਹ ਦੁਖੀ ਨੇ, ਫਿਰ ਜਿਹੜਾ ਹੈ ਬੇਰੁਜ਼ਗਾਰ ਨੌਜਵਾਨ ਨੇ ਉਹ ਧਰਨਿਆਂ 'ਤੇ ਸੜਕਾਂ 'ਤੇ ਬੈਠੇ ਨੇ। ਤੇ ਅੱਜ ਵੀ ਜੇ ਮੈਂ ਇਹ ਮੰਨਦਾ ਵੀ ਜੇ ਅੱਜ ਵੀ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਦੇ ਨੇ ਤਾਂ ਇਹ ਇੱਕ ਦੁਰਭਾਗ ਹੀ ਕਹਿ ਸਕਦਾ ਪੰਜਾਬ ਦਾ ਵੀ ਐਸੀ ਮਾੜੀ ਪਾਰਟੀ ਨੂੰ ਵੀ ਲੋਕ ਵੋਟ ਜੇ ਪਾਉਂਦੇ ਨੇ ਤਾਂ ਫਿਰ ਪੰਜਾਬ ਦਾ ਕੋਈ ਬਚਾਉਣ ਵਾਲਾ ਨਹੀਂ ਹੈ।
ਢੀਂਡਸਾ ਸਾਹਿਬ, ਕਿਵੇਂ ਦੇਖਦੇ ਹੋ, ਤੁਸੀਂ ਖਜ਼ਾਨਾ ਮੰਤਰੀ ਰਹੇ ਹੋ, ਹਰ ਇੱਕ ਸਟੇਜ ਤੇ ਕਹਿੰਦੇ ਨੇ ਭਗਵੰਤ ਮਾਨ ਵੀ ਸਾਡੇ ਕੋਲ ਖਜ਼ਾਨਾ ਫੁੱਲ ਭਰਿਆ ਹੋਇਆ, ਦੂਜੇ ਪਾਸੇ ਕਰਜ਼ਾ ਚੱਕੀ ਜਾਂਦੇ ਨੇ, ਕਿਵੇਂ ਦੇਖਦੇ?
ਦੇਖੋ, ਕਰਜ਼ਾ ਜਿੰਨਾ ਇਹਨਾਂ ਨੇ ਚੱਕਿਆ ਸਾਰੇ ਹੱਦ ਬੰਨੇ ਟੱਪ ਗਏ।
ਤੁਸੀਂ ਹਿਸਾਬ ਲਾਓ ਕਿ 3 ਸਾਲਾਂ ਦੇ ਵਿੱਚ 2 ਲੱਖ ਕਰੋੜ ਦੇ ਕਰੀਬ ਕਰਜ਼ਾ ਜਿਹੜਾ ਇਹ ਚੱਕਣ ਲਿਆ ਇਹਨਾਂ ਨੇ 3 ਸਾਲਾਂ ਦੇ ਵਿੱਚ, ਤੇ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਪੰਜਾਬ ਦਾ ਆਪਦਾ ਜਿਹੜਾ ਕਰਜ਼ਾ ਮੋੜਨ ਦੀ ਸਮਰੱਥਾ 'ਚ ਹੀ ਨਹੀਂ ਰਹਿਣਾ। ਜਿਹੜੀ ਕਰਜ਼ੇ ਨੇ ਵਧਣ ਦੀ ਦਰ ਅੱਜ ਦੇਸ਼ ਵਿੱਚ ਸਭ ਤੋਂ ਵੱਧ ਪੰਜਾਬ ਦੀ ਹਾਈਐਸਟ ਹੈ। ਇਸ ਦਰ ਦੇ ਨਾਲ ਕਿਤੇ ਸੂਬੇ 'ਚ ਕਰਜ਼ਾ ਨਹੀਂ ਵਧ ਰਿਹਾ। ਹੁਣ ਪੰਜਾਬ ਦੀ ਜਿਹੜੀ ਕਰਜ਼ਾ ਮੋੜਨ ਦੀ ਹੁੰਦੀ ਹੈ ਨਾ, ਜਿਹੜੀ ਇੱਕ ਹੱਦ ਹੁੰਦੀ ਹੈ ਜਿਹਦੇ 'ਚ ਤੁਸੀਂ ਜਿਹੜਾ ਹੈ ਇੱਕ ਲਿਮਟ 'ਚ ਹੀ ਤੁਸੀਂ ਕਰਜ਼ੇ ਦੇ ਨਾਲ, ਕਿਉਂਕਿ ਵਿਆਜ ਵੀ ਬੜਾ ਵੱਡਾ ਹੁੰਦਾ ਹੈਗਾ, ਉਹ ਹਰ ਸਾਲ ਮੋੜਨਾ ਹੁੰਦਾ। ਸੋ ਉਹ ਵੀ ਹੁਣ ਜਿਹੜੇ ਇੱਕ ਐਸੇ ਹੱਦ ਤੱਕ ਪਹੁੰਚ ਗਈ ਹੈ ਵੀ ਪੰਜਾਬ ਜਿਹੜਾ ਉਹ ਸਮਰੱਥਾ ਤੋਂ ਵੀ ਬਾਹਰ ਹੁੰਦਾ ਜਾ ਰਿਹਾ, ਤੇ ਇਹ ਨਾ ਹੋ ਜੇ ਵੀ ਆਉਣ ਵਾਲੇ ਕੁਝ ਸਮੇਂ 'ਚ ਪੰਜਾਬ ਦੇ ਵਿੱਚ ਐਮਰਜੈਂਸੀ ਲਾਉਣੀ ਪੈ ਜੇ। ਐਮਰਜੈਂਸੀ ਕੋਈ ਸਿਆਸੀ ਐਮਰਜੈਂਸੀ ਨਹੀਂ, ਪਰ ਕੀ ਫਾਈਨੈਂਸ਼ੀਅਲ ਐਮਰਜੈਂਸੀ, ਇਹ ਹਾਲਾਤ ਹੋ ਸਕਦੇ ਪੰਜਾਬ ਦੇ।
ਅਕਾਲੀ ਦਲ ਦੀਆਂ ਰਵਾਇਤਾਂ ਦੀ ਮੁੜ ਸੁਰਜੀਤੀ ਲਈ ਤੁਹਾਡੇ ਕੋਲ ਕੀ ਪ੍ਰੋਗਰਾਮ ਹੈ?
ਦੇਖੋ, ਅਕਾਲੀ ਦਲ ਦੀਆਂ ਮੁੜ ਰਵਾਇਤਾਂ ਦੀ ਮੁੜ ਸੁਰਜੀਤੀ ਲਈ ਪਹਿਲਾਂ ਤਾਂ ਅਸੀਂ ਕਹਿੰਦੇ ਹਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਸਾਡੀ ਸਰਮੌਰ ਸੰਸਥਾ, ਇਹ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ।
ਜੀ ਜੀ।
ਇਹ ਆਪਦੇ ਜਿਹੜੀ ਸੰਸਥਾ ਦੇ ਚੁਣੇ ਹੋਏ ਮੈਂਬਰ ਨੇ, ਪ੍ਰਧਾਨ ਨੇ, ਉਹ ਆਪਦੀ ਚੋਣ ਕਰਨ, ਆਪਦਾ ਪ੍ਰਧਾਨ ਚੁਣਨ ਅਤੇ ਉਹ ਪ੍ਰਧਾਨ ਨੂੰ ਜ਼ਿੰਮੇਵਾਰ ਬਣਾ ਕੇ ਇੱਕ ਚੰਗਾ ਪ੍ਰਬੰਧ ਦੇਣ। ਹੁਣ ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕੀਤਾ ਹੋਇਆ, ਮਨਮਰਜ਼ੀ ਦੇ ਫੈਸਲੇ ਹੋ ਰਹੇ ਨੇ, ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੀ ਉਲੰਘਣਾ ਹੋ ਰਹੀ ਹੈ। ਉਹਨਾਂ ਨੇ ਫੈਸਲਾ ਕੀਤਾ ਹੋਇਆ, ਦਿੱਤਾ ਅਕਾਲ ਤਖਤ ਸਾਹਿਬ ਦਾ ਕਿ ਆਪਦਾ ਚੈਨਲ ਚਲਾਇਆ ਜਾਵੇ। ਅੱਜ ਤੱਕ ਆਪਦਾ ਚੈਨਲ ਨਹੀਂ ਚਲਾਇਆ। ਉਹ YouTube ਦਾ ਚੈਨਲ ਚਲਾ ਕੇ ਉਹਦੇ ਤੇ ਕਹੀ ਜਾਂਦੇ ਸੀ ਚੈਨਲ ਚਲਾਤਾ, ਉਹ ਕੋਈ ਚੈਨਲ YouTube ਤਾਂ ਕੁਝ ਵੀ ਨਹੀਂ। ਆਖਰ ਤਾਂ ਸੈਟਲਾਈਟ ਚੈਨਲ ਚਲਾਉਣ ਦੀ ਗੱਲ ਕੀਤੀ ਸੀ, ਉਹਨਾਂ ਦੀ ਭਾਵਨਾ ਅਕਾਲ ਤਖਤ ਸਾਹਿਬ ਦੀ ਇਹ ਸੀ, ਅੱਜ ਤੱਕ ਨਹੀਂ ਚਲਾਇਆ। 328 ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੱਥੇ ਨੇ, ਉਹਨਾਂ ਦਾ ਅੱਜ ਤੱਕ ਨਹੀਂ ਪਤਾ। ਸੋ ਇਹ ਜਿਹੜੀ ਸਾਡੀ ਸੰਸਥਾ, ਸਭ ਤੋਂ ਪਹਿਲਾਂ ਤਾਂ SGPC ਨੂੰ ਬਚਾਉਣਾ ਹੈ ਤੇ ਫਿਰ ਅਕਾਲ ਤਖਤ ਸਾਹਿਬ ਦੀ ਮਾਣ ਤੇ ਮਰਿਆਦਾ ਨੂੰ ਉੱਚਾ ਚੱਕਣਾ। ਹੁਣ ਹਰ ਕੋਈ ਖੜਾ ਹੋ ਕੇ ਸਿੰਘ ਸਾਹਿਬਾਨਾਂ ਤੇ ਸਵਾਲ ਕਰਨ ਲੱਗ ਪੈਂਦੇ ਨੇ ਲੋਕ। ਉਹਨਾਂ ਲੋਕਾਂ ਨੂੰ ਜੇ ਅਸੀਂ ਮੂੰਹ ਤੋੜ ਜਵਾਬ ਦੇਣਾ ਤਾਂ ਹਰ ਸਿੱਖ ਨੂੰ ਜਿਹੜਾ ਹੈ ਅਕਾਲ ਤਖਤ ਸਾਹਿਬ ਦੇ ਜਿਹੜੇ ਫੈਸਲੇ ਤੇ ਖੜਨਾ ਚਾਹੀਦਾ ਅਤੇ ਬਿਨਾਂ ਸਵਾਰਥ ਜਿਹੜਾ ਕੌਮ ਦੀ ਸੇਵਾ ਲਈ ਸਾਨੂੰ ਅੱਗੇ ਆਉਣਾ ਚਾਹੀਦਾ। ਜੇ ਅਸੀਂ ਅਹੁਦੇ ਮਗਰ ਭੱਜਾਂਗੇ ਫਿਰ ਅਸੀਂ ਕੁਝ ਨਹੀਂ ਸਵਾਰ ਸਕਦੇ। ਅਸੀਂ ਆਪ ਇਸ ਗੱਲ ਦੇ ਹੋਇਆ ਵੀ ਸਾਨੂੰ ਕੋਈ ਅਹੁਦਾ ਨਹੀਂ ਚਾਹੀਦਾ, ਕੋਈ ਅਸੀਂ ਕਿਸੇ ਪ੍ਰਧਾਨਗੀ ਦੀ ਦੌੜ 'ਚ ਨਹੀਂ। ਅਸੀਂ ਤਾਂ ਚਾਹੁੰਦੇ ਹਾਂ ਵੀ ਪੰਥਕ ਤਾਕਤਾਂ ਇਕੱਠੀਆਂ ਹੋਣ ਤੇ ਪੰਜਾਬ ਦੇ ਵਿੱਚ ਦੁਬਾਰੇ ਪੰਥਕ ਸਿਆਸਤ ਹਾਵੀ ਹੋਵੇ। ਉਹਦੇ ਵਾਸਤੇ ਅਸੀਂ ਤਾਂ ਸਾਰਿਆਂ ਨੂੰ ਨਾਲ ਲੈ ਕੇ ਵੀ ਚੱਲਣ ਨੂੰ ਤਿਆਰ ਹਾਂ।